ਯਾਦਵਿੰਦਰ ਸਿੰਘ।
ਕਿਹੜੇ ਪਿੰਡੋਂ ਆਏ ਹੋ?
ਪਿੰਡ ਸਿਵੀਆਂ, ਜ਼ਿਲ੍ਹਾ ਫਰੀਦਕੋਟ, ਬਲਾਕ ਕੋਟਕਪੂਰਾ ਜੀ।
ਕੀ ਕਹਿਣਾ, ਜਿਹੜਾ ਸਮਾਨ ਸੀ ਤੁਹਾਡਾ ਅੱਜ ਪੁਲਿਸ ਵੱਲੋਂ ਮਿਲ ਗਿਆ ਮੋਰਚੇ ਦਾ?
ਹਾਂਜੀ, ਸਾਡਾ ਨਾ ਬਲਾਕ ਕੋਟਕਪੂਰੇ ਦੇ ਜਿੰਨੇ ਵੀ ਪਿੰਡਾਂ ਦੀਆਂ ਇਕਾਈਆਂ ਇੱਥੇ ਪਹੁੰਚੀਆਂ ਹੋਈਆਂ ਸਨ, ਉਹਨਾਂ ਸਾਰਿਆਂ ਪਿੰਡਾਂ ਦਾ ਅਸੀਂ ਕੱਲ ਸ਼ਾਮ ਤੋਂ ਹੀ ਇੱਥੇ ਆਏ ਹੋਏ ਹਾਂ, ਸਮਾਨ ਵੈਰੀਫਾਈ ਕਰੀ ਜਾਂਦੇ ਹਾਂ। ਸਾਨੂੰ ਸਾਡਾ ਜਿਵੇਂ ਟਰੈਕਟਰ ਤੇ ਟਰਾਲੀ ਦਾ ਵੈਰੀਫਾਈ ਤਕਰੀਬਨ ਹਰੇਕ ਪਿੰਡ ਦਾ ਹੋ ਚੁੱਕਾ, ਤੇ ਜਿਹੜਾ ਵਿਚਲਾ ਸਮਾਨ ਸੀ, ਸਾਡੇ ਭਾਂਡੇ ਸੀ, ਸਾਡਾ ਸਿਲੰਡਰ ਸੀ ਜਾਂ ਸਾਡੇ ਟੂ ਵੀਲਰ ਸੀ, ਸਾਈਕਲ ਸੀ, ਮੋਟਰਸਾਈਕਲ ਸੀ, ਉਹਨਾਂ ਦੀ ਕੋਈ ਵੈਰੀਫਾਈ ਨਹੀਂ। ਜਿਵੇਂ ਇੱਕ ਇਹਨਾਂ ਦਾ ਇਹ ਕੈਂਪ ਆ, ਇਦੂ ਅੱਗੇ ਕੈਂਪ ਆ ਗਿਆ ਇੱਕ, ਉਸ ਤੋਂ ਅੱਗੇ ਮੋਰਚੇ 'ਚ ਆ ਗਿਆ। ਜੇ ਤਾਂ ਇੱਥੇ ਪੁੱਛੀਦਾ ਵੀ ਸਾਡੇ ਟੂ ਵੀਲਰ, ਤਾਂ ਉਹ ਆਖ ਦਿੰਦੇ ਆ ਵੀ ਅੱਗੇ ਆ, ਅਗਲੇ ਕੈਂਪ ਵਾਲੇ ਆਖ ਦਿੰਦੇ ਆ ਵੀ ਟੂ ਵੀਲਰ ਅੱਗੇ ਆ। ਸਾਡਾ ਟੂ ਵੀਲਰ ਹਜੇ ਤੱਕ ਕੁਝ ਨਹੀਂ ਮਿਲਿਆ। ਹਾਂ, ਟਰੈਕਟਰ ਟਰਾਲੀ ਸਾਡਾ ਜ਼ਰੂਰ ਮਿਲ ਗਿਆ, ਸਾਡੇ ਜੋ ਟੂ ਵੀਲਰ ਆ, ਸਾਈਕਲ ਤੇ ਮੋਟਰਸਾਈਕਲ, ਉਹ ਨਹੀਂ ਸਾਡੇ ਕਿਤੋਂ ਵੀ ਮਿਲ ਰਹੇ।
ਗੱਲਬਾਤ ਹੋਈ ਪੁਲਿਸ ਨਾਲ, ਕੀ ਕਹਿ ਰਹੇ ਨੇ?
ਹੋਈ ਹੈ ਜੀ, ਇੱਥੋਂ ਦੇ ਅਧਿਕਾਰੀਆਂ ਨਾਲ ਹੋਈ ਹੈ। ਜੋ ਇਹ ਕੈਂਪ ਵਾਲੇ ਆ, ਇਹ ਆਖ ਦਿੰਦੇ ਆ ਅਗਲੇ ਕੈਂਪ 'ਚ ਆ, ਅਗਲੇ ਆਖ ਦਿੰਦੇ ਆ ਜਿੱਥੇ ਆਪਣਾ ਮੋਰਚਾ ਚੱਲੀ ਜਾਂਦਾ ਸੀਗਾ ਸਹੀ ਖਨੌਰੀ ਵਿਖੇ ਉੱਥੇ ਆ, ਪਰ ਹਰੇਕ ਥਾਂ ਤੇ ਪੁੱਛ ਪੜਤਾਲ ਕਰਨ ਤੇ ਸਾਨੂੰ ਸਾਡਾ ਉਹ ਟੂ ਵੀਲਰ ਆ ਜੋ ਉਹ ਕਿਤੇ ਨਹੀਂ ਮਿਲਿਆ। ਹਾਂਜੀ।